श्रीलंका की currency नहीं गिरती। क्या कारण है हिंदुस्तान का रुपया पतला होता जा रहा है? ये जवाब देना पड़ेगा आपको। देश आपसे जवाब मांग रहा है।
ਮੋਦੀ ਸਾਹਿਬ ਨੇ ਤਾਂ ਪ੍ਰੋਗਰੈਸ ਦੇ ਰਿਕਾਰਡ ਤੋੜਤੇ। ਬਸ ਪ੍ਰੋਗਰੈਸ ਕਿੱਥੇ ਹੋ ਰਹੀ ਹੈ, ਕਿਸੇ ਨੂੰ ਨਜ਼ਰ ਨਹੀਂ ਆ ਰਿਹਾ, ਕਿਉਂਕਿ ਆਪਣਾ ਗੋਦੀ ਮੀਡੀਆ ਬਿਲਕੁਲ ਚੁੱਪ ਹੈ। ਪਰ ਮੈਂ ਇਹਨਾਂ ਗੋਦੀ ਮੀਡੀਆ 'ਚੋਂ ਨਹੀਂ ਆਉਂਦਾ। ਚਲੋ ਅੱਜ ਮੈਂ ਤੁਹਾਨੂੰ ਦੱਸਦਾ ਹਾਂ ਪ੍ਰੋਗਰੈਸ ਕਿੱਥੇ ਹੋ ਰਹੀ ਹੈ। ਆਹ ਤੁਸੀਂ ਉੱਤੇ ਗ੍ਰਾਫ ਦੇਖੋ, ਅਮਰੀਕਨ ਡਾਲਰ ਰੁਪਏ ਦੇ ਮੁਕਾਬਲੇ 90 ਦੇ ਕਰੀਬ ਜਾ ਚੁੱਕਾ ਹੈ। ਇੰਡੀਅਨ ਕਰੰਸੀ ਏਸ਼ੀਆ ਦੀ ਸਭ ਤੋਂ ਲੋਐਸਟ ਕਰੰਸੀ ਬਣ ਚੁੱਕੀ ਹੈ, ਉਹ ਵੀ 2025 ਚ। ਦੇਖੋ ਤੁਸੀਂ, ਇਕੱਲੇ 2025 ਚ ਰੁਪਏ 'ਚ 5 ਤੋਂ 6% ਗਿਰਾਵਟ ਆ ਚੁੱਕੀ ਹੈ ਤੇ ਜਦੋਂ ਦੇ ਮੋਦੀ ਸਾਹਿਬ ਗੱਦੀ ਤੇ ਬੈਠੇ ਨੇ, 2014 ਤੋਂ ਹੁਣ ਤੱਕ ਰੁਪਏ 'ਚ 54% ਦੀ ਗਿਰਾਵਟ ਆ ਚੁੱਕੀ ਹੈ। ਹੁਣ ਇਹ ਗਿਰਾਵਟ ਤੇ ਕਿੱਥੇ ਜਾ ਕੇ ਬ੍ਰੇਕ ਲੱਗਣਗੀ, ਇਹ ਤਾਂ ਹੁਣ ਮੋਦੀ ਸਾਹਿਬ ਨੂੰ ਹੀ ਪਤਾ ਹੈ। ਤੇ ਹੁਣ ਆਪਣੇ ਲਈ ਹੈਰਾਨੀ ਵਾਲੀ ਗੱਲ ਇਹ ਹੈ ਕਿ ਆਪਣਾ ਮੀਡੀਆ ਬਿਲਕੁਲ ਚੁੱਪ ਕਿਉਂ ਹੈ? ਤੇ ਜਦੋਂ ਮੋਦੀ ਸਾਹਿਬ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਆਪਣੇ ਦੇਸ਼ ਦੇ ਪੀਐਮ ਸੀ, ਤਾਂ ਰੁਪਏ ਦੇ ਸਾਹਮਣੇ ਡਾਲਰ ਦਾ ਰੇਟ ਥੋੜਾ ਜਿਹਾ ਕੀ ਡਿੱਗਿਆ, ਆਪਣੇ ਮੀਡੀਆ ਨੇ ਡਾਕਟਰ ਮਨਮੋਹਨ ਸਿੰਘ ਦਾ ਕਾਰਟੂਨ ਬਣਾ ਕੇ ਉਹਨਾਂ ਦਾ ਮਜ਼ਾਕ ਉਡਾ ਰਹੇ ਸੀ ਕਿ ਸਾਡਾ ਦੇਸ਼ ਬਰਬਾਦ ਹੋ ਰਿਹਾ ਹੈ, ਤੇ ਉਦੋਂ ਮੀਡੀਆ ਨੂੰ ਬੋਲਣ ਦੀ ਫੁੱਲ ਆਜ਼ਾਦੀ ਸੀ। ਤੇ ਹੁਣ ਕਿਸੇ ਵੀ ਚੈਨਲ ਦੀ ਕੋਈ ਮਜਾਲ ਨਹੀਂ ਕਿ ਉਹ ਮੋਦੀ ਸਾਹਿਬ ਦੇ ਖਿਲਾਫ ਕੋਈ ਕਾਰਟੂਨ ਜਾਂ ਕੁਝ ਬੋਲ ਸਕੇ। ਜਦੋਂ ਡਾਕਟਰ ਮਨਮੋਹਨ ਸਿੰਘ 2004 ਤੋਂ 2014 ਤੱਕ ਆਪਣੇ ਦੇਸ਼ ਦੇ ਪੀਐਮ ਸੀ, ਉਦੋਂ ਡਾਲਰ ਦਾ ਰੇਟ ਰੁਪਏ ਦੇ ਮੁਕਾਬਲੇ 45 ਤੋਂ 58 ਰੁਪਏ ਹੋਇਆ ਸੀ, ਮੀਨਸ 13% ਦੀ ਗਿਰਾਵਟ ਆਈ ਸੀ। ਤੇ ਹੁਣ ਜਦ 2014 ਤੋਂ ਮੋਦੀ ਸਾਹਿਬ ਕੁਰਸੀ ਤੇ ਆਏ ਨੇ, ਰੁਪਏ ਦੇ ਮੁਕਾਬਲੇ ਡਾਲਰ ਦਾ ਰੇਟ 58 ਤੋਂ 90 ਦੇ ਕਰੀਬ ਜਾ ਚੁੱਕਾ ਹੈ, ਮੀਨਸ 32% ਨਾਲ ਗਿਰਾਵਟ ਆਈ ਹੈ। ਜੇਕਰ ਹੁਣ ਮੋਦੀ ਸਾਹਿਬ ਤੋਂ ਪੁੱਛਣਾ ਹੋਵੇ, ਹੁਣ ਨਹੀਂ ਆਪਣਾ ਦੇਸ਼ ਬਰਬਾਦ ਹੋ ਰਿਹਾ? 2013 ਚ ਮੋਦੀ ਸਾਹਿਬ ਕੀ ਕਹਿੰਦੇ ਸੀ, ਸੁਣੋ।